ਕੋਲਕਾਤਾ ਦੇ ਵਿੱਚ ਇੱਕ ਸਿੱਖਿਆਰਥੀ ਡਾਕਟਰ ਦੇ ਜਬਰ ਜਨਾਹ ਤੇ ਕਤਲ ਨੂੰ ਲੈ ਕੇ ਚੱਲ ਰਹੇ ਲੋਕਾਂ ਦੇ ਗੁੱਸੇ ਦੇ ਵਿਚਕਾਰ IMA ਸਰਵੇਖਣ ਦੇ ਵਿੱਚ ਇੱਕ ਚਿੰਤਾਜਨਕ ਗੱਲ ਸਾਹਮਣੇ ਆਈ ਹੈ। ਇੰਡੀਅਨ ਮੈਡੀਕਲ ਐਸੋਸੀਏਸ਼ਨ ਦਾ ਅਧਿਐਨ ਇਹ ਦਰਸਾਉਂਦਾ ਹੈ ਕਿ ਇੱਕ ਤਿਹਾਈ ਡਾਕਟਰ ਰਾਤ ਦੀਆਂ ਸ਼ਿਫਟਾਂ ਦੇ ਵਿੱਚ ਅਸੁਰੱਖਿਅਤ ਜਾਂ ਬਹੁਤ ਅਸੁਰੱਖਿਅਤ ਮਹਿਸੂਸ ਕਰਦੇ ਨੇ। ਇਹਨਾਂ ਦੇ ਵਿੱਚ ਮਹਿਲਾ ਡਾਕਟਰਾਂ ਦੀ ਗਿਣਤੀ ਜ਼ਿਆਦਾ ਹੈ। ਕੁਝ ਡਾਕਟਰਾਂ ਨੇ ਤਾਂ ਇਹ ਵੀ ਕਿਹਾ ਹੈ ਕਿ ਉਹ ਸੁਰੱਖਿਆ ਦੇ ਲਈ ਚਾਕੂ ਅਤੇ ਕਿਰਚ ਜਾਂ ਸਪਰੇਅ ਆਦਿ ਲੈ ਕੇ ਵੀ ਆਉਂਦੇ ਨੇ। IMA ਦੇ ਇਸ ਆਨਲਾਈਨ ਸਰਵੇਖਣ ਦੇ ਵਿੱਚ 22 ਰਾਜਾਂ ਦੇ 3885 ਡਾਕਟਰਾਂ ਨੇ ਹਿੱਸਾ ਲਿਆ, ਜਿਨ੍ਹਾਂ ਵਿੱਚੋਂ 63% ਮਹਿਲਾ ਡਾਕਟਰ ਸਨ। ਸ਼ਾਮਲ 85% ਨੌਜਵਾਨ ਡਾਕਟਰਾਂ ਨੇ ਵਧੇਰੇ ਡਰ ਦਿਖਾਇਆ। 20 ਤੋਂ 30 ਸਾਲ ਦੇ ਉਮਰ ਦੇ ਡਾਕਟਰਾਂ ਦੇ ਵਿੱਚ ਅਸੁਰੱਖਿਆ ਦੀ ਭਾਵਨਾ ਵਧੇਰੇ ਪਾਈ ਗਈ ਹੈ, ਜਿਨ੍ਹਾਂ ਦੇ ਵਿੱਚੋਂ ਜ਼ਿਆਦਾਤਰ ਸਿੱਖਿਆਰਥੀ ਜਾਂ PG ਸਿੱਖਿਆਰਥੀ ਸਨ। ਕਿਹਾ ਜਾਂਦਾ ਹੈ ਕਿ ਰਾਤ ਦੀ ਡਿਊਟੀ ਦੇ ਲਈ ਨਹੀਂ ਹੈ ਕੋਈ ਵੀ ਵੱਖਰਾ ਕਮਰਾ। ਸਰਵੇ ਦੇ ਵਿੱਚ 45% ਡਾਕਟਰਾਂ ਨੇ ਇਹ ਦੱਸਿਆ ਕਿ ਉਹਨਾਂ ਕੋਲ ਰਾਤ ਦੀ ਡਿਊਟੀ ਦੇ ਲਈ ਵੱਖਰਾ ਕਮਰਾ ਨਹੀਂ ਹੈ। ਨਾਲ ਹੀ ਇੱਕ ਤਿਹਾਈ ਡਿਊਟੀ ਰੂਮਾਂ ਦੇ ਵਿੱਚ ਅਟੈਚਡ ਟਾਇਲਟ ਦੀ ਸਹੂਲਤ ਨਹੀਂ ਹੈ। ਉਹਨਾਂ ਵਿੱਚੋਂ ਬਹੁਤਿਆਂ ਦੀ ਨਿੱਜਤਾ ਨਹੀਂ ਹੈ। ਡਿਊਟੀ ਰੂਮ ਵਾਰਡ ਜਾਂ ਐਮਰਜੈਂਸੀ ਵਾਰਡ ਤੋਂ 53% ਜਾਂ 100 ਤੋਂ 1000 ਮੀਟਰ ਦੂਰ ਨੇ। ਡਾਕਟਰ ਜਿਨ੍ਹਾਂ ਦੀ ਉਮਰ 35 ਸਾਲ ਤੋਂ ਘੱਟ ਸੀ, ਇਹਨਾਂ ਵਿੱਚੋਂ 61% ਸਿੱਖਿਆਰਥੀ ਜਾਂ PG ਸਿੱਖਿਆਰਥੀ ਸਨ ਜਾਂ 24.1% ਡਾਕਟਰਾਂ ਨੇ ਰਿਪੋਰਟ ਕੀਤੀ ਹੈ ਕਿ ਉਹ ਅਸੁਰੱਖਿਅਤ ਮਹਿਸੂਸ ਕਰਦੇ ਨੇ। 11.4% ਬਹੁਤ ਹੀ ਜ਼ਿਆਦਾ ਅਸੁਰੱਖਿਅਤ ਮਹਿਸੂਸ ਕਰਦੇ ਨੇ। ਵਾਸ਼ਰੂਮ ਤੋਂ ਲੈ ਕੇ ਕਮਰੇ ਤੱਕ ਕੋਈ ਪ੍ਰਾਈਵੇਸੀ ਹੈ ਜਿਹੜੀ ਉਹ ਨਹੀਂ ਹੈ। ਉਹਨਾਂ ਦੇ 20 ਅਤੇ 30 ਦੇ ਦਹਾਕੇ ਦੇ ਡਾਕਟਰ, ਜ਼ਿਆਦਾਤਰ ਸਿੱਖਿਆਰਥੀ ਡਾਕਟਰ, ਜਿਨ੍ਹਾਂ ਨੇ ਸੁਰੱਖਿਆ ਦੇ ਸਭ ਤੋਂ ਹੇਠਲੇ ਪੱਧਰ ਦੀ ਰਿਪੋਰਟ ਤਿਆਰ ਕੀਤੀ ਹੈ। ਕਹਿੰਦੇ ਨੇ ਕਿ 45% ਉੱਤਰਦਾਤਾਵਾਂ ਕੋਲ ਰਾਤ ਨੂੰ ਡਿਊਟੀ ਰੂਮ ਤੱਕ ਪਹੁੰਚ ਨਹੀਂ ਸੀ ਸਕਦਾ, ਜਦੋਂ ਕਿ ਜਿਨ੍ਹਾਂ ਕੋਲ ਪਹੁੰਚ ਸੀ ਉਹ ਸੁਰੱਖਿਅਤ ਮਹਿਸੂਸ ਨਹੀਂ ਸੀ ਕਰਦੇ। ਸਰਵੇਖਣ ਨੇ ਇਹ ਵੀ ਉਜਾਗਰ ਕੀਤਾ ਕਿ ਬਹੁਤ ਸਾਰੇ ਡਿਊਟੀ ਰੂਮ ਨਾਕਾਫੀ ਸਨ, ਪ੍ਰਾਈਵੇਸੀ ਦੀ ਘਾਟ ਸੀ, ਕਈਆਂ ਵਿੱਚ ਤਾਲੇ ਨਹੀਂ ਸਨ। ਨਤੀਜੇ ਵਜੋਂ ਡਾਕਟਰਾਂ ਨੂੰ ਅਕਸਰ ਵਿਕਲਪ ਆਰਾਮ ਖੇਤਰ ਲੱਭਣੇ ਪੈਂਦੇ ਸਨ ਤੇ ਇੱਕ ਤਿਹਾਈ ਡਿਊਟੀ ਕਮਰਿਆਂ ਦੇ ਵਿੱਚ ਅਟੈਚ ਬਾਥਰੂਮਾਂ ਦੀ ਵੀ ਘਾਟ ਸੀ। ਤੁਹਾਨੂੰ ਇੱਕ ਵਾਰ ਫੇਰ ਤੋਂ ਦੱਸ ਦਈਏ ਕਿ IMA ਦੀ ਰਿਪੋਰਟ ਸਾਹਮਣੇ ਆਈ ਹੈ, ਜਿਸ ਵਿੱਚ ਬਹੁਤ ਹੀ ਜ਼ਿਆਦਾ ਅਹਿਮ ਖੁਲਾਸੇ ਨੇ ਜਿਹੜੇ ਉਹ ਸਾਹਮਣੇ ਆਏ ਨੇ, ਜਿਨ੍ਹਾਂ ਦੇ ਵਿੱਚ ਇਹ ਪਾਇਆ ਗਿਆ ਕਿ ਆਨਲਾਈਨ ਜਿਹੜੀ ਇਹ ਪ੍ਰਕਿਰਿਆ ਚਲਾਈ ਗਈ ਸੀ, ਜਿਸ ਦੇ ਵਿੱਚ ਬਹੁਤ ਸਾਰੇ ਡਾਕਟਰਾਂ ਨੇ ਆਪ ਮੁਹਾਰੇ ਇਸ ਦੇ ਵਿੱਚ ਸ਼ਮੂਲੀਅਤ ਕੀਤੀ ਆ। ਉਹਨਾਂ ਨੇ ਦੱਸਿਆ ਕਿ ਅਸੀਂ ਬਹੁਤ ਜ਼ਿਆਦਾ ਅਸੁਰੱਖਿਅਤ ਫੀਲ ਕਰਦੇ ਹਾਂ। ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਆਪਣੇ ਕਮਰੇ ਦੇ ਵਿੱਚੋਂ ਜਾਣ ਦੇ ਲਈ ਜਾਂ ਫਿਰ ਵਾਰਡ ਦੇ ਵਿੱਚੋਂ, ਐਮਰਜੈਂਸੀ ਵਾਰਡ ਦੇ ਵਿੱਚੋਂ ਜਾਣ ਦੇ ਲਈ ਜਿੱਥੇ ਅਸੀਂ ਰੈਸਟ ਕਰਨਾ, ਉਹ ਦਾਇਰੇ ਬਹੁਤ ਲੰਬੇ ਨੇ, ਰਾਤ ਦੀਆਂ ਸ਼ਿਫਟਾਂ ਲਾਉਣੀਆਂ ਬਹੁਤ ਔਖੀਆਂ ਨੇ। ਖਾਸ ਕਰਕੇ ਜੇ ਗੱਲ ਕੀਤੀ ਜਾਵੇ ਕੋਲਕਾਤਾ ਜਬਰ ਜਨਾਹ ਤੇ ਕਤਲ ਕਾਂਡ ਦੀ, ਇਸ ਕੇਸ ਤੋਂ ਬਾਅਦ ਸਾਰੇ ਹੀ ਡਾਕਟਰ, ਸਾਰੇ ਹੀ ਸਿੱਖਿਆਰਥੀ ਡਾਕਟਰ ਬਹੁਤ ਹੀ ਚਿੰਤਾ ਦੇ ਵਿੱਚ ਨੇ, ਕਿਉਂਕਿ ਜਦੋਂ ਅਜਿਹਾ ਕੋਈ ਕਾਂਡ ਸਾਹਮਣੇ ਆਉਂਦਾ ਹੈ ਤਾਂ ਉਸ ਤੋਂ ਬਾਅਦ ਚਿੰਤਾ ਆਟੋਮੈਟਿਕ ਵੱਧ ਜਾਂਦੀ ਹੈ, ਕਿਉਂਕਿ ਬਹੁਤ ਸਾਰੀਆਂ ਬੇਟੀਆਂ ਜੋ ਡਾਕਟਰ ਨੇ, ਉਹ ਇਸ ਵਕਤ ਵੱਖੋ ਵੱਖਰੇ ਹਸਪੀਟਲਸ ਦੇ ਵਿੱਚ ਆਪੋ ਆਪਣੀਆਂ ਸੇਵਾਵਾਂ ਨਿਭਾ ਰਹੀਆਂ ਨੇ। ਬਹੁਤ ਸਾਰੇ ਮਰੀਜ਼ਾਂ ਦੇ ਵਿਚਕਾਰ ਉਹਨਾਂ ਨੂੰ ਰਹਿਣਾ ਪੈਂਦਾ ਤੇ ਉੱਥੇ ਕਿਹੋ ਜਿਹੇ ਲੋਕ ਹੁੰਦੇ ਨੇ ਜਾਂ ਕੀ ਕੁਝ ਹੁੰਦਾ, ਇਹ ਸਭ ਕੁਝ ਸਭ ਜਗ ਜ਼ਾਹਿਰ ਹੈ, ਪਰ ਡਾਕਟਰਾਂ ਦੀ ਸੁਰੱਖਿਆ ਬਣਾਉਣੀ ਬੇਹੱਦ ਲਾਜ਼ਮੀ ਹੈ। ਇਸ ਲਈ ਬਹੁਤ ਸਾਰੇ ਡਾਕਟਰਾਂ ਵੱਲੋਂ ਕੋਰਟਸ ਤੱਕ ਇਹ ਅਪੀਲਾਂ ਕੀਤੀਆਂ ਜਾ ਰਹੀਆਂ ਨੇ, ਸਰਕਾਰਾਂ ਨੂੰ ਇਹ ਅਪੀਲਾਂ ਕੀਤੀਆਂ ਜਾ ਰਹੀਆਂ ਨੇ, ਰਾਜਾਂ ਦੀਆਂ ਸਰਕਾਰਾਂ ਹੋਣ, ਕੇਂਦਰ ਸਰਕਾਰ ਹੋਵੇ, ਉਹਨਾਂ ਨੂੰ ਇਹ ਗੁਹਾਰ ਲਾਈ ਜਾ ਰਹੀ ਹੈ ਕਿ ਇੱਕ ਐਸਾ ਐਕਟ ਬਣਾਇਆ ਜਾਵੇ ਜਿਸ ਦੇ ਵਿੱਚ ਡਾਕਟਰਾਂ ਦੀ ਜਿਹੜੀ ਸੁਰੱਖਿਆ ਉਹ ਯਕੀਨੀ ਬਣਾਈ ਜਾ ਸਕੇ।
ਹੁਣ ਤੁਸੀਂ ਦੇਖ ਸਕਦੇ ਹੋ global Punjab TV ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire TV ਤੇ ਜਾਂ Apple TV ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ www.globalpunjabtv.com ਤੇ।